ਤੁਸੀਂ ਉਹ ਵਿੱਚ ਜ਼ਿਕਰ ਕੀਤਾ ਕਿ ਜਦੋਂ ਫਸਟ ਟਾਈਮ ਸਾਹਿਬ ਕਾਂਸ਼ੀ ਰਾਮ ਨੇ ਪੁੱਛਿਆ ਵੀ ਇਹ ਲੜਕਾ ਕੌਣ ਆਪ ਕੌਣ ਹੈ?
ਹਾਂ, ਵੀ ਆਪ ਕੌਣ ਹੈ? ਹਾਂਜੀ, ਹਾਂਜੀ, ਹਾਂਜੀ।
ਉਹਦੇ ਬਾਰੇ ਦੱਸੋ, ਕਿੱਦਾਂ ਮੁਲਾਕਾਤ ਹੋਈ ਏਦਾਂ, ਵੀ ਜਦੋਂ ਤੁਹਾਡੀ ਜਾਣ ਪਛਾਣ ਇੱਕ ਤਰ੍ਹਾਂ ਦੀ ਹੋ ਗਈ ਨਾ।
ਉਹ ਮੁਲਾਕਾਤ ਇਸ ਤਰ੍ਹਾਂ ਹੋਈ ਕਿ ਕਾਂਸ਼ੀ ਰਾਮ ਸਾਹਿਬ ਨੇ 6 ਦਸੰਬਰ ਬਾਬਾ ਸਾਹਿਬ ਦੇ ਜਿਹੜਾ ਪਰਿਨਿਰਵਾਣ ਦਿਵਸ ਹੁੰਦਾ, ਜੀ। ਉਹਦੇ ਤੇ ਇੱਕ ਰੈਲੀ ਰੱਖੀ ਹੋਈ ਸੀ। ਕਲਕੱਤੇ ਦੇ ਲਾਗੇ ਦਮਦਮ ਪੈਂਦਾ, ਜਿੱਥੇ ਏਅਰਪੋਰਟ ਆ। ਜੀ, ਤੇ ਦਮਦਮ ਦੇ ਇਲਾਕੇ 'ਚ ਹੀ ਇੱਕ ਰੈਲੀ ਸੀਗੀ। ਤੇ ਉਸ ਰੈਲੀ ਦੇ ਲਈ ਉਹ 5 ਦਸੰਬਰ ਦੀ ਰਾਤ ਨੂੰ ਦਮਦਮ ਏਅਰਪੋਰਟ ਤੇ ਉਤਰੇ। ਜੀ। ਮੈਂ ਉਦੋਂ ਨਵਾਂ ਨਵਾਂ ਜੁੜਿਆ ਸੀ ਤੇ ਮੈਨੂੰ ਉਹਨਾਂ ਨੂੰ ਬੜਾ ਚਾਅ ਸੀ ਕਿ ਮੈਂ ਉਹਨਾਂ ਨੂੰ ਦੇਖਣਾ ਚਾਹੁੰਦਾ, ਲਾਗਿਓਂ ਸੁਣਨਾ ਚਾਹੁੰਦਾ।
ਜੀ, ਜੀ।
ਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਉਹਨਾਂ ਦੀ ਫਲਾਈਟ ਉਤਰ ਰਹੀ ਆ, ਤਾਂ ਦੋ ਤਿੰਨ ਬੰਦਿਆਂ ਨੇ ਸਾਨੂੰ ਦੱਸਿਆ ਕਿ ਅਸੀਂ ਜਾਣਾ ਹੈ ਏਅਰਪੋਰਟ, ਤਾਂ ਮੈਂ ਵੀ ਤਿਆਰ ਹੋ ਗਿਆ। ਜੀ। ਅਸੀਂ ਏਅਰਪੋਰਟ ਗਏ ਤਾਂ ਜਦੋਂ ਉਹਨਾਂ ਦੀ ਫਲਾਈਟ ਆਈ, ਉਹ ਗੇਟ ਤੋਂ ਬਾਹਰ ਆਏ। ਬਾਅਦ 'ਚ ਸਾਨੂੰ ਪਤਾ ਚੱਲਿਆ ਵੀ ਉਹ ਜਿਹੜੇ ਐਮਪੀਆਂ ਦਾ ਗੈਸਟ ਹਾਊਸ ਹੈ ਨਿਜ਼ਾਮ ਪੈਲੇਸ, ਜੀ। ਉੱਥੇ ਉਹਨਾਂ ਨੇ ਆਮ ਤੌਰ ਤੇ ਉੱਥੇ ਰੁਕਣਾ ਹੈ ਤੇ ਹੁਣ ਵੀ ਉਹ ਰਾਤ ਉੱਥੇ ਹੀ ਰੁਕਣਗੇ। ਜੀ। ਤੇ ਉਹ ਜਿੱਥੇ ਆਪਣਾ 4 ਨੰਬਰ ਆ, ਏਅਰਪੋਰਟ ਤੋਂ ਪਹਿਲਾਂ ਜਦੋਂ ਆਪਾਂ ਜਾਂਦੇ ਆ ਨਿਜ਼ਾਮ ਪੈਲੇਸ ਨੂੰ, ਰਸਤੇ 'ਚ 4 ਨੰਬਰ ਆਉਂਦਾ, ਉੱਥੋਂ ਕ੍ਰਾਸ ਕਰਕੇ ਫਿਰ ਅੱਗੇ ਨਿਜ਼ਾਮ ਪੈਲੇਸ ਆ ਮੇਨ ਸ਼ਹਿਰ ਵੱਲ। ਜੀ। ਤੇ ਅਸੀਂ ਵੀ ਫਿਰ ਪਿੱਛੇ ਉਹ ਟੈਕਸੀ ਕਰਕੇ ਉੱਥੇ ਚੱਲਦੀਆਂ, ਕਾਫੀ ਵੱਡਾ ਸ਼ਹਿਰ ਆ।
ਹਾਂਜੀ, ਹਾਂਜੀ।
ਤੇ ਅਸੀਂ ਉਹਦੇ 'ਚ ਨਿਜ਼ਾਮ ਪੈਲੇਸ ਗਏ ਔਰ ਜਿਹੜੇ ਕਮਰੇ 'ਚ ਉਹ ਠਹਿਰੇ ਹੋਏ ਸੀ ਉੱਪਰ ਗੈਸਟ ਹਾਊਸ 'ਚ, ਉੱਥੇ ਅਸੀਂ ਪਹੁੰਚੇ ਤੇ ਰਾਤ ਦਾ ਵਕਤ ਸੀਗਾ। ਜੀ। ਬਾਕੀ ਜਿੰਨੇ ਵੀ 10-12 ਲੋਕ ਉੱਥੇ ਬੈਠੇ ਸੀ, ਦੋ ਤਿੰਨ ਜਿਹੜੇ ਮੇਰੇ ਨਾਲ ਗਏ ਸੀ, ਪਲੱਸ ਉੱਥੇ ਦੇ ਜਿਹੜੇ ਸਟੇਟ ਦੇ ਪ੍ਰੈਜ਼ੀਡੈਂਟ ਜਾਂ ਹੋਰ ਵੀ 8-10 ਬੰਦੇ, ਉਹਨਾਂ ਨੂੰ ਲਗਭਗ ਉਹ ਸਾਰਿਆਂ ਨੂੰ ਜਾਣਦੇ ਸੀ।
ਜੀ, ਜੀ। ਜੀ।
ਪਰ ਮੈਨੂੰ ਉਹਨਾਂ ਨੇ ਪਹਿਲੀ ਵਾਰੀ ਦੇਖਿਆ ਉੱਥੇ। ਜੀ। ਤੇ ਜਦੋਂ ਉਹਨਾਂ ਨੇ, ਮਤਲਬ ਬੈਠਕ ਜਿਹੜੀ ਸੀਗੀ, ਅਸੀਂ ਬੈਠੇ ਸੀ, ਉਹ ਅੰਦਰ ਕਮਰੇ 'ਚ ਸੀ। ਜਦੋਂ ਬਾਹਰ ਆਏ, ਉਹਨਾਂ ਨੇ ਸਾਰਿਆਂ ਨੂੰ ਦੇਖਿਆ ਏਦਾਂ, ਤੇ ਉਹਨਾਂ ਦੀ ਮੇਰੀ ਨਿਗਾਹ ਪਈ, ਮੈਂ ਬਿਲਕੁਲ ਲਾਸਟ 'ਚ ਬੈਠਾ ਸੀ। ਜੀ। ਤੇ ਮੈਨੂੰ ਦੇਖ ਕੇ ਉਹਨੂੰ ਲੱਗਿਆ ਵੀ ਮੈਂ ਇਹ ਮੁੰਡਾ ਪਹਿਲੀ ਵਾਰੀ ਦੇਖ ਰਿਹਾ।
ਨਵਾਂ ਪਹਿਲੀ ਵਾਰੀ।
ਤਾਂ ਉਹਨਾਂ ਨੇ ਮੈਨੂੰ ਪੁੱਛਿਆ।
ਜੀ।
ਉਹ ਆ ਕੇ ਜਦੋਂ ਸੋਫੇ ਤੇ ਬੈਠੇ ਤੇ ਮੈਨੂੰ ਕਹਿੰਦੇ, "ਆਪ ਕੌਣ ਹੈ?"
ਜੀ।
ਉੱਥੇ ਜ਼ਿਆਦਾ ਆਮ ਤੌਰ ਤੇ ਹਿੰਦੀ 'ਚ ਹੀ ਉਹ ਗੱਲਬਾਤ ਕਰਦੇ ਸੀ।
ਹਿੰਦੀ 'ਚ ਗੱਲ
ਤੇ ਅਸੀਂ ਵੀ ਚਲੋ ਕਲਕੱਤੇ ਜ਼ਿਆਦਾ ਹਿੰਦੀ 'ਚ ਹੀ ਬੋਲ ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਸਾਹਿਬ, ਮੇਰਾ ਪਿੰਡ ਜਿਹੜਾ ਉਹ ਬੱਲਾਂ ਦੇ ਕੋਲ ਆ, ਸਰਮਸਤਪੁਰ।
ਹਾਂਜੀ, ਹਾਂਜੀ, ਹਾਂਜੀ। ਜੀ।
ਔਰ ਮੈਂ ਇੱਥੇ 4 ਨੰਬਰ ਰਹਿੰਦਾ। ਤੇ ਉਹਨਾਂ ਨੂੰ 4 ਨੰਬਰ ਬਾਰੇ ਵੀ ਪਤਾ ਸੀ, ਕਿਉਂਕਿ ਉਹ ਰੈਲੀ ਦਾ ਲੰਗਰ ਵੀ ਉੱਥੇ ਬਣਿਆ ਸੀ, ਉਹ ਤੋਂ ਪਹਿਲਾਂ ਵੀ ਉਹ ਉੱਥੇ ਆਉਂਦੇ ਸੀ, ਮੈਨੂੰ ਬਾਅਦ 'ਚ ਪਤਾ ਲੱਗਿਆ। ਔਰ ਜਿੱਦਾਂ ਹੀ ਉਹਨਾਂ ਨੇ ਬੱਲਾਂ ਡੇਰੇ ਦਾ ਨਾਂ ਸੁਣਿਆ ਤਾਂ ਉਹ ਕਹਿੰਦੇ ਵੀ ਡੇਰੇ 'ਚ ਤਾਂ ਮੇਲੇ 'ਚ ਮੈਨੂੰ ਉਹਨਾਂ ਨੇ ਬੁਲਾਇਆ ਸੀ ਵੀ, ਪਰ ਮੈਥੋਂ ਜਾ ਨਹੀਂ ਹੋਣਾ। ਇਹਦਾ ਜ਼ਿਕਰ ਵੀ ਮੈਂ ਕਿਤਾਬ 'ਚ ਕੀਤਾ।
ਹਾਂਜੀ, ਹਾਂਜੀ, ਹਾਂਜੀ।
ਤੇ ਮੈਨੂੰ ਪਤਾ ਸੀ ਕਿਉਂਕਿ ਕਾਂਸ਼ੀ ਰਾਮ ਸਾਹਿਬ ਇੱਕ ਅਖਬਾਰ ਕੱਢਦੇ ਸੀ, ਬਹੁਜਨ ਸੰਗਠਕ।
ਬਹੁਜਨ ਸੰਗਠਕ।
ਉਹਦੇ ਪਿੱਛੇ ਉਹਨਾਂ ਦੀਆਂ ਕਿੱਥੇ ਕਿੱਥੇ ਅੱਗੇ ਮੀਟਿੰਗਾਂ ਹੋਣੀਆਂ, ਰੈਲੀਆਂ ਹੋਣੀਆਂ, ਉਹਦਾ ਵੇਰਵਾ ਛਪਿਆ ਹੁੰਦਾ ਸੀ।
ਜੀ।
ਤੇ ਮੈਂ ਉਹਦੇ 'ਚ ਪਹਿਲਾਂ ਹੀ ਪੜ੍ਹਿਆ ਹੋਇਆ ਸੀ ਕਿ ਸਾਹਿਬ ਦੇ ਅਗਲੇ 2-3 ਹਫ਼ਤਿਆਂ ਦੇ ਪ੍ਰੋਗਰਾਮ ਬਿਹਾਰ ਦੇ ਵਿੱਚ ਆ।
ਹਾਂਜੀ, ਹਾਂਜੀ।
ਤੇ ਉਹਨਾਂ ਨੇ ਕਿਹਾ ਵੀ ਮੇਰੇ ਤੋਂ ਮੇਲੇ 'ਚ ਜਾ ਨਹੀਂ ਹੋਣਾ ਪੰਜਾਬ ਡੇਰੇ, ਕਿਉਂਕਿ ਮੈਂ ਤਾਂ ਬਿਹਾਰ ਜਾ ਰਿਹਾ।
ਹਾਂਜੀ।
ਤੇ ਮੈਂ ਕਿਹਾ, "ਹਾਂਜੀ ਸਾਹਿਬ, ਮੈਂ ਤੁਹਾਡਾ ਬਹੁਜਨ ਸੰਗਠਕ 'ਚ ਪ੍ਰੋਗਰਾਮ ਪਹਿਲਾਂ ਹੀ ਪੜ੍ਹਿਆ ਹੋਇਆ ਬਿਹਾਰ ਵਾਲਾ।"
ਜੀ, ਜੀ।
ਤੇ ਉਹਨਾਂ ਨੂੰ ਫਿਰ ਮੇਰੀ ਇੰਨੀ ਇੰਟਰੋਡਕਸ਼ਨ ਤੋਂ ਪਤਾ ਲੱਗ ਗਿਆ ਵੀ ਇਹ ਮੁੰਡਾ ਪਿੱਛੋਂ ਕਿੱਥੋਂ ਆ, ਪੰਜਾਬ ਚੋਂ, ਤਾਂ ਇੱਥੇ ਵੀ ਇਹ 4 ਨੰਬਰ ਜਿਹੜਾ ਪੰਜਾਬ ਦੇ ਲੋਕ ਇੱਥੇ ਵਸੇ ਆ ਆਪਣੇ, ਵੀ ਉੱਥੇ ਰਹਿੰਦਾ।
ਜੀ। ਹਾਂਜੀ।
ਤੇ ਉਹ ਥੋੜ੍ਹਾ ਜਿਹਾ ਹੋ ਗਿਆ ਵੀ ਠੀਕ ਹੈ, ਆਪਣਾ ਹੀ ਲੜਕਾ ਆ। ਫਿਰ ਉਹ ਬਾਕੀ ਲੋਕਾਂ ਨਾਲ ਆਮ ਜਿਹੜੀਆਂ ਗੱਲਾਂ ਕਰਨੀਆਂ ਸੀ ਪ੍ਰੋਗਰਾਮ ਬਾਰੇ ਕਰਨ ਲੱਗ ਪਏ।